ਅੱਜ ਦਿੱਲੀ ਦੀ ਜਿੱਤ ਤੇ ਅੱਜ ਪਿੰਡ ਪੰਨੀ ਵਾਲਾ ਫੱਤਾ ਵਿੱਚ ਤੁਸੀਂ ਅੱਜ ਪ੍ਰੋਗਰਾਮ ਰੱਖਿਆ, ਖੁਸ਼ੀ ਮਨਾਈ ਹੈ ਲੱਡੂ ਦੀ। ਕਿਵੇਂ ਦਾ ਲੋਕਾਂ ਦੇ ਵਿੱਚ ਉਤਸ਼ਾਹ ਸੀ ਅੱਜ, ਨਾਲ ਜਾਣਕਾਰੀ ਦਿਓ ਜੀ ਅੱਜ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲੀ ਗੱਲ ਤਾਂ ਮੈਂ ਸਾਡੀ ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ, ਕੇਂਦਰ ਦੀ ਲੀਡਰਸ਼ਿਪ ਔਰ ਸਟੇਟ ਦੀ ਲੀਡਰਸ਼ਿਪ ਨੂੰ ਤਹਿ ਦਿਲ ਤੋਂ ਮੁਬਾਰਕਬਾਦ ਦਿੰਦਾ, ਜਿਨ੍ਹਾਂ ਦੀ ਸੋਚ ਤੇ ਪਹਿਰਾ ਦੇ ਕੇ ਦਿੱਲੀ ਦੇ ਵੋਟਰਸ ਨੇ ਬੀਜੇਪੀ ਦੀ ਉੱਥੇ ਸਰਕਾਰ ਬਣਾਈ ਆ, ਵੱਧ ਚੜ੍ਹ ਕੇ ਵੋਟਾਂ ਪਾਈਆਂ ਨੇ। ਔਰ ਆਮ ਆਦਮੀ ਸਰਕਾਰ ਜਿਹੜੀ ਸੀਗੀ, ਉਹਨਾਂ ਨੇ ਸਰਕਾਰ ਦੇ ਵਿੱਚ ਹੁੰਦਿਆਂ ਕੋਈ ਚੰਗਾ ਕੰਮ ਲੋਕਾਂ ਦੇ ਹਿੱਤ ਦੇ ਵਿੱਚ ਨਹੀਂ ਕੀਤਾ, ਸਿਵਾਏ ਭੰਡੀ ਪ੍ਰਚਾਰ ਤੋਂ, ਸਿਵਾਏ ਲਾਰੇ ਲੱਪੇ ਤੋਂ। ਔਰ ਪ੍ਰਚਾਰ ਦੌਰਾਨ ਇਹ ਜ਼ਰੂਰ ਕਹਿੰਦੇ ਸੀਗੇ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਸੀਗੇ ਕਿ ਇਹ ਨੇਕੀ ਤੇ ਬਦੀ ਦੀ ਲੜਾਈ ਆ, ਸੱਚ ਤੇ ਝੂਠ ਦੀ ਲੜਾਈ ਆ। ਲੋਕਾਂ ਨੇ ਫੈਸਲਾ ਕਰਤਾ ਵੀ ਸੱਚ ਕਿਹੜਾ ਤੇ ਝੂਠ ਕਿਹੜਾ। ਜਿਹੜੇ ਇਹ ਲੜਾਈ ਕਹਿੰਦੇ ਸੀ, ਉਹਨਾਂ ਨੂੰ ਝੂਠ ਵਾਲੇ ਪਾਸੇ ਪਲੜੇ 'ਚ ਤੋਲਿਆ ਔਰ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਟੀਮ ਸੀਗੀ ਸਾਡੀ, ਉੱਥੇ ਇਲੈਕਸ਼ਨ ਲੜ ਰਹੇ ਸੀਗੇ ਕੈਂਡੀਡੇਟਸ, ਉਹਨਾਂ ਨੂੰ ਜਿਤਾ ਕੇ ਦੱਸ ਦਿੱਤਾ ਕਿ ਸੱਚੇ ਲੋਕ ਇਹ ਸੀ। ਨੇਕੀ ਤੇ ਬਦੀ ਦੀ ਗੱਲ ਕੀਤੀ ਸੀ, ਬਦੀ ਉਹਨਾਂ ਦੇ ਹਿੱਸੇ ਆਈ ਹੈ, ਨੇਕੀ ਜਿਹੜੀ ਹੈਗੀ ਆ ਉਹ ਸਾਡੇ ਭਾਰਤੀ ਜਨਤਾ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ ਦੇ ਹਿੱਸੇ ਆਈ ਹੈ। ਸੋ ਇੰਨੇ ਵਧੀਆ ਨਤੀਜੇ ਜਿਹੜੇ ਲੋਕਾਂ ਨੇ ਉੱਥੇ ਦਿੱਤੇ ਆ, ਮੈਂ ਸਾਰੇ ਵੋਟਰਸ ਦਾ, ਦਿੱਲੀ ਦੇ ਜਿਹੜੇ ਵੋਟਰਸ ਹੈਗੇ ਨੇ, ਉਹਨਾਂ ਦਾ ਮੈਂ ਧੰਨਵਾਦ ਵੀ ਕਰਦਾ। ਸਾਡੀ ਸਮੁੱਚੀ ਟੀਮ ਧੰਨਵਾਦ ਕਰਦੀ ਹੈ ਕਿ ਉਹਨਾਂ ਨੇ ਬੜਾ ਸੋਚ ਸਮਝ ਕੇ ਫੈਸਲੇ ਲਏ ਆ, ਲਾਰੇ ਲੱਪੇ ਵਾਲਿਆਂ ਨੂੰ ਜਿਹੜਾ ਨਕਾਰਿਆ ਔਰ ਜਿਹੜੇ ਹੱਕ ਸੱਚ ਦੀ ਜਿਹੜੀ ਰਾਜਨੀਤੀ ਕਰਦੇ ਨੇ ਉਹਨਾਂ ਦੇ ਨਾਲ ਖੜੇ ਨੇ। ਤਾਂ ਇਹ ਦੇਖੋ ਕਿ ਕੇਜਰੀਵਾਲ ਦੀ ਜੇ ਆਪਾਂ ਗੱਲ ਕਰੀਏ, ਉਹ ਵੀ ਹਾਰ ਗਏ। ਮਨੀਸ਼ ਸਿਸੋਦੀਆ ਡਿਪਟੀ ਸੀਐਮ ਸੀ, ਉਹ ਵੀ ਹਾਰ ਗਏ। ਸਤਿੰਦਰ ਜੈਨ, ਉਹ ਵੀ ਹਾਰ ਗਏ। ਤਾਂ ਇਹ ਇਹਨਾਂ ਦੇ ਸਿਰੇ ਦੁਰਗੇਸ਼ ਪਾਠਕ, ਉਹ ਵੀ ਹਾਰ ਗਏ। ਵੱਡੇ ਵੱਡੇ ਥੰਮ ਇਹਨਾਂ ਦੇ ਡਿੱਗ ਪਏ ਨੇ, ਇਹਦੇ ਵਿੱਚੋਂ ਬਹੁਤੇ ਜਿਹੜੇ ਹੈਗੇ ਉਹ ਜੇਲ੍ਹ ਯਾਤਰਾ ਕਰ ਚੁੱਕੇ ਨੇ। ਤਾਂ ਇਸ ਕਰਕੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹਨਾਂ ਦੇ ਪੱਲੇ ਕੁਛ ਨਹੀਂ, ਇਹ ਨੁਕਸਾਨ ਕਰਨ ਵਾਲੇ ਨੇ, ਇਹ ਦੇਸ਼ ਦਾ ਨੁਕਸਾਨ ਕਰਨ ਵਾਲੇ ਨੇ। ਇਸ ਕਰਕੇ ਲੋਕਾਂ ਨੇ ਇਹਨਾਂ ਨੂੰ ਨਕਾਰਤਾ। ਔਰ ਕੇਜਰੀਵਾਲ ਨੂੰ ਹਰਾਉਣ ਵਾਲਾ ਸਾਡੇ ਜਿਹੜੇ ਹੈਗੇ ਆ ਪ੍ਰਵੇਸ਼ ਵਰਮਾ ਜੀ, ਉਹਨਾਂ ਦੇ ਹੱਕ ਦੇ ਵਿੱਚ ਵੋਟਾਂ ਪਾ ਕੇ ਤੇ ਉਹਨਾਂ ਦਾ ਪ੍ਰਵੇਸ਼ ਕਰਾਇਆ ਹੈਗਾ ਵਿਧਾਨ ਸਭਾ ਦੇ ਉੱਥੋਂ ਦੇ ਵੋਟਰਸ ਨੇ, ਤਾਂ ਬਹੁਤ ਮਨ ਨੂੰ ਖੁਸ਼ੀ ਮਿਲੀ ਆ। ਰਜੌਰੀ ਗਾਰਡਨ ਤੋਂ ਮਨਜਿੰਦਰ ਸਿੰਘ ਸਿਰਸਾ, ਉਹਨਾਂ ਨੂੰ ਜਿਤਾ ਕੇ ਰਜੌਰੀ ਗਾਰਡਨ ਦੇ ਵੋਟਰਸ ਨੇ ਪੂਰੇ ਦੇਸ਼ ਨੂੰ ਗਾਰਡਨ ਗਾਰਡਨ ਕਰਤਾ। ਬਹੁਤ ਵਧੀਆ ਸਾਰੇ ਦੇਸ਼ ਦੇ ਵਿੱਚ ਇਹ ਮੈਸੇਜ ਗਿਆ, ਸੰਦੇਸ਼ ਗਿਆ। ਔਰ ਜੰਗਪੁਰਾ ਦੀ ਜੰਗ ਜਿਹੜੀ ਉਹ ਉਹਦਾ ਉਹ ਜਿੱਤ ਕੇ ਸਾਡੇ ਮਿਸਟਰ ਮਰਵਾਹਾ, ਉਹਨਾਂ ਨੇ ਸਿਸੋਦੀਆ ਨੂੰ ਹਰਾ ਕੇ ਜਿਹੜਾ ਹੈਗਾ ਉਹ ਜਿੱਤ ਦਾ ਸਿਹਰਾ ਹੈਗਾ ਵੋਟਰਸ ਨੇ ਭਾਰਤੀ ਜਨਤਾ ਪਾਰਟੀ ਦੇ ਜਿਹੜਾ ਕੈਂਡੀਡੇਟ ਸੀਗਾ ਮਿਸਟਰ ਮਰਵਾਹਾ, ਉਹਨਾਂ ਦੇ ਹੱਕ 'ਚ ਫੈਸਲਾ ਦਿੱਤਾ। ਸੋ ਬੜੇ ਵਧੀਆ ਵਧੀਆ ਲੀਡਰ ਜਿਹੜੇ ਹੈਗੇ ਚੁਣ ਕੇ ਅੱਗੇ ਆਏ ਨੇ। ਤਾਂ ਦਿੱਲੀ ਵਾਸੀਆਂ ਨੂੰ ਇਸ ਗੱਲ ਦਾ ਯਕੀਨ ਹੋ ਗਿਆ ਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈਗੀ ਆ, ਇਹ ਦੇਸ਼ ਦੇ ਹਿੱਤ ਵਿੱਚ ਕੰਮ ਕਰਦੀ ਆ, ਲੋਕ ਸੇਵਾ ਦਾ ਕੰਮ ਕਰਦੀ ਆ।
ਰਾਸ਼ਟਰ ਦੇ ਸੇਵਾ ਦਾ ਕੰਮ ਕਰਦੀ ਹੈ, ਲੋਕਾਂ ਦੇ ਹਿੱਤ ਦੇ ਵਿੱਚ ਫੈਸਲੇ ਲਏ ਜਾਣਗੇ ਔਰ ਦਿੱਲੀ ਦੀ ਜਿਹੜੀ ਨੁਹਾਰ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਹੈਗੀ ਸਰਕਾਰ ਉਹ ਬਦਲੇਗੀ ਔਰ ਲੋਕਾਂ ਦੇ ਆਸਾਂ ਦੇ ਉੱਤੇ ਜਿਹੜੀ ਹੈਗੀ ਹੈ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਨਵੀਂ ਸਰਕਾਰ ਹੁਣ ਸਹੁੰ ਚੁੱਕੂਗੀ, ਉਹ ਫੈਸਲੇ ਕਰੇਗੀ, ਵਧੀਆ ਹੱਕ ਦੇ ਵਿੱਚ ਨੀਤੀਆਂ ਲੈ ਕੇ ਆਏਗੀ। ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਪਾਰਟੀ ਦੇ ਦੋਨਾਂ ਪਾਰਟੀਆਂ ਦੇ ਵਿੱਚ ਫਰਕ ਇੰਨਾ ਹੈ ਕਿ ਉਹ ਲਾਰੇ ਲੱਪੇ ਦੀ ਪਾਰਟੀ ਆ, ਵਾਅਦਿਆਂ ਦੀ ਪਾਰਟੀ ਆ, ਜਿਹੜੇ ਵਫਾ ਨਹੀਂ ਹੁੰਦੇ, ਝੂਠ ਬੋਲਦੇ ਨੇ। ਤੇ ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਆ, ਇਹ ਟੀਮ ਜਿਹੜੀ ਹੈਗੀ ਆ ਭਾਰਤੀ ਜਨਤਾ ਪਾਰਟੀ ਦਾ ਇਹ ਨਿਰਣਾ ਹੈ ਕਿ ਪਹਿਲਾਂ ਕੰਮ ਕਰਾਂਗੇ, ਬਾਅਦ ਚ ਵੋਟ ਲੈਣ ਜਾਵਾਂਗੇ। ਤੁਸੀਂ ਦੇਖੋ ਘਰ ਘਰ ਦੇ ਵਿੱਚ ਮੈਂ ਪਾਲਿਸੀਆਂ ਗਿਣਨ ਲੱਗ ਜਾਊਂਗਾ, ਬਹੁਤ ਵੱਡੀਆਂ ਪਾਲਿਸੀਆਂ, ਸਾਰੇ ਲੋਕ ਇਹਦਾ ਫਾਇਦਾ ਲੈ ਰਹੇ ਨੇ। ਤਾਂ ਅਸੀਂ ਪਹਿਲਾਂ ਕੰਮ ਕਰਦੇ ਹਾਂ, ਫਿਰ ਲੋਕਾਂ ਕੋਲੇ ਜਾਂਦੇ ਹਾਂ ਤੇ ਉਹ ਲੋਕਾਂ ਤੋਂ ਪਹਿਲਾਂ ਲਾਰੇ ਲੋਕਾਂ ਨੂੰ ਲਾਉਂਦੇ ਪਰ ਜਾਂਦੇ ਹੈ ਨਹੀਂ, ਜੇ ਜਾਂਦੇ ਆ ਤਾਂ ਚੁਟਕਲੇ ਸੁਣਾ ਕੇ, ਗੱਪਾਂ ਮਾਰ ਕੇ ਉਹ ਵਾਪਸ ਆ ਜਾਂਦੇ ਆ। ਤਾਂ ਇਸ ਚੀਜ਼ ਨੂੰ
ਪੰਜਾਬ ਪੰਜਾਬ ਦੇ ਵਿੱਚ ਤੁਹਾਡਾ ਜਿਹੜਾ ਸੰਸਦ ਦੇ ਇਲੈਕਸ਼ਨ ਹੋਏ ਸੀ, ਐਮਪੀ ਦੇ ਇਲੈਕਸ਼ਨ ਹੋਏ ਸੀ, ਤੁਹਾਡਾ ਪ੍ਰਦਰਸ਼ਨ ਬਹੁਤ ਮਾੜਾ ਰਿਹਾ, ਕਿਉਂਕਿ ਕਿਸਾਨਾਂ ਨੇ ਹਰੇਕ ਉਮੀਦਵਾਰ ਨੂੰ ਘੇਰਿਆ। ਤੇ ਉਸ ਤੋਂ ਮਤਲਬ ਬਾਅਦ ਜਿਹੜੇ ਬਾਈ ਇਲੈਕਸ਼ਨ ਹੋਏ, ਉਹਦੇ ਵਿੱਚ ਵੀ ਤੁਹਾਡਾ ਪ੍ਰਦਰਸ਼ਨ ਬਹੁਤ ਮਾੜਾ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਜਿੱਤਣ ਚ ਕਾਮਯਾਬ ਹੋ ਗਈ ਜਾਂ ਸੱਤ ਸੀਟਾਂ ਉਹ ਪਹਿਲਾਂ ਐਮਪੀ ਦੀਆਂ ਉਹ ਕਾਂਗਰਸ ਲੈ ਗਈ। ਵੀ ਪੰਜਾਬ ਦੇ ਵਿੱਚ ਕਿਉਂ ਐਸਾ ਹੁੰਦਾ ਹੈ ਵੀ ਵੀ ਤੁਹਾਡਾ ਜਿਹੜਾ ਪ੍ਰਦਰਸ਼ਨ ਹੈ ਉਹ ਮਾੜਾ ਰਹਿ ਜਾਂਦਾ?
ਇਹ ਪੰਜਾਬ ਦੇ ਵਿੱਚ ਪ੍ਰਦਰਸ਼ਨ ਮਾੜਾ ਨਹੀਂ, ਸਾਡਾ ਵੋਟ ਪਰਸੈਂਟੇਜ ਪਹਿਲਾਂ ਨਾਲੋਂ ਕਾਫੀ ਵਧਿਆ। ਜਿੱਥੋਂ ਤੱਕ ਆਪਾਂ ਕਿਸਾਨਾਂ ਦੀ ਗੱਲ ਕਰੀਏ, ਜਿਵੇਂ ਤੁਹਾਨੂੰ ਦੱਸਿਆ ਮੇਰੇ ਵੀਰ ਨੇ ਕਿ ਮੇਰੇ ਕੋਲ ਜਿਹੜੀ ਜ਼ਿੰਮੇਵਾਰੀ ਹੈਗੀ ਆ ਕਿਸਾਨ ਮੋਰਚੇ ਦੀ ਆ, ਕਿਸਾਨ ਮੋਰਚੇ ਦਾ ਮੈਂ ਸੂਬਾ ਜਨਰਲ ਸਕੱਤਰ ਹਾਂ। ਤਾਂ ਕਿਸਾਨਾਂ ਦੇ ਵਿੱਚ ਵਿਚਰਨ ਦਾ ਸਾਡੀ ਸਾਰੀ ਟੀਮ ਜਿਹੜੀ ਹੈ ਕਿਸਾਨੀ ਨਾਲ ਸੰਬੰਧ ਰੱਖਦੀ ਆ। ਤਾਂ ਕਿਸਾਨ ਭਰਾ ਜਿਹੜੇ ਹੈਗੇ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਨੇ। ਕੁਝ ਲੀਡਰਸ ਦੇ ਵਿੱਚੋਂ ਲੀਡਰ ਦੇ ਵਿੱਚੋਂ ਵੀ ਕੁਝ ਬੰਦੇ ਜਿਹੜੇ ਹੈਗੇ ਆ, ਉਹ ਜਿਨ੍ਹਾਂ ਦਾ ਮਸਲਾ ਹੀ ਇਹ ਹੈਗਾ ਕਿ ਉਹਨਾਂ ਨੇ ਵਿਰੋਧਤਾ ਕਰਨੀ ਹੀ ਕਰਨੀ ਆ, ਉਹ ਕਰੀ ਜਾਂਦੇ ਨੇ। ਪਰ ਜੇ ਕਿਸੇ ਭਰਾ ਨਾਲ ਕਿਸੇ ਪਿੰਡ ਦੇ ਵਿੱਚ ਜਾ ਕੇ ਗੱਲ ਕਰੋਗੇ ਤਾਂ ਉਹ ਕੋਈ ਗੱਲਬਾਤ ਜਿਹੜੇ ਹੈਗੇ ਆ ਭਾਰਤੀ ਜਨਤਾ ਪਾਰਟੀ ਦੇ ਵਿਰੋਧ ਵਿੱਚ ਨਹੀਂ ਕਰਨਗੇ। ਸਿਰਫ ਜੇ ਹਮਦਰਦੀ ਹੈਗੀ ਆ ਤੇ ਉਹ ਡੱਲੇਵਾਲ ਸਾਹਿਬ ਜਿਹੜੇ ਉਹ ਵਰਤੇ ਬੈਠੇ ਸੀ, ਇਸ ਕਰਕੇ ਪਿੰਡਾਂ ਵਾਲਿਆਂ ਦੀ ਹਮਦਰਦੀ ਉਹਨਾਂ ਨਾਲ ਹੈਗੀ ਆ। ਔਰ ਭਾਰਤੀ ਜਨਤਾ ਪਾਰਟੀ ਦੀ ਵਿਰੋਧਤਾ ਦਾ ਕੋਈ ਮਸਲਾ ਨਹੀਂ। ਭਾਰਤੀ ਜਨਤਾ ਪਾਰਟੀ ਉਹਨਾਂ ਕੇਂਦਰ ਜਿਹੜੇ ਕਿਸਾਨਾਂ ਦੀ ਸਰਕਾਰ ਆ ਔਰ ਕਿਸਾਨ ਜਿਹੜੇ ਹੈਗੇ ਉਹ ਸਰਕਾਰ ਦੇ ਨੇ। ਸੋ ਅੱਗੇ ਤੋਂ ਵੀ ਤੁਸੀਂ ਹੁਣ ਦੇਖੋ ਚੌਦਾਂ ਤਰੀਕ ਨੂੰ ਮੀਟਿੰਗ ਹੈਗੀ ਆ, ਮੀਟਿੰਗ ਦੇ ਵਿੱਚ ਵਧੀਆ ਫੈਸਲੇ ਜੋ ਰੱਖਣਗੇ ਉਹਨਾਂ ਤੇ ਵਧੀਆ ਤਰੀਕੇ ਨਾਲ ਉਹਦਾ ਉਹ ਤੇ ਵਿਚਾਰ ਕੀਤਾ ਜਾਊਗਾ, ਉਹਦਾ ਕੋਈ ਹੱਲ ਕੀਤਾ ਜਾਏਗਾ। ਸੋ ਕਿਸਾਨਾਂ ਨੂੰ ਜੋ ਕਿਸਾਨ ਵਿਰੋਧੀ ਕਹਿ ਕੇ ਸਿਰਫ ਪ੍ਰਚਾਰਿਆ ਜਾ ਰਿਹਾ, ਤੁਸੀਂ ਦੇਖੋ ਵੀ ਸੋਲਰ ਤੇ ਸਬਸਿਡੀ ਦਿੱਤੀ ਹੈ ਕਿਸਾਨਾਂ ਨੂੰ, ਕਿਸੇ ਅੱਜ ਤੱਕ ਕਿਸੇ ਨੇ ਨਹੀਂ ਦਿੱਤੀ। ਕਿਸਾਨੀ ਸੰਦ ਜਿਹੜੇ ਹੈਗੇ ਆ, ਖੇਤੀ ਦੇ ਸੰਦ ਹੈਗੇ ਆ, ਉਹ ਤੇ ਸਬਸਿਡੀ ਦਿੱਤੀ ਹੈ, ਕਿਸੇ ਨੇ ਨਹੀਂ ਦਿੱਤੀ। ਕਿਸਾਨ ਸਨਮਾਨ ਨਿਧੀ ਉਹ ਛੇ ਛੇ ਹਜ਼ਾਰ ਰੁਪਇਆ ਹਰੇਕ ਕਿਸਾਨ ਦੇ, ਭਾਵੇਂ ਅੱਧਾ ਕਿੱਲਾ ਜ਼ਮੀਨ ਉਹਦੇ ਕੋਲੇ ਹੈਗੀ, ਉਹਦੇ ਖਾਤੇ ਦੇ ਵਿੱਚ ਪੈਸੇ ਆਉਂਦੇ ਨੇ। ਤਾਂ ਤੁਸੀਂ ਇਹ ਦੇਖੋ, ਪੰਜਾਬ ਵਾਸਤੇ ਜੇ ਆਪਾਂ ਗੱਲ ਕਰੀਏ, ਇੱਕ ਦੇਸ਼ ਦਾ ਕੋਰੀਡੋਰ ਬਣਾਇਆ ਹੈਗਾ। ਤੁਸੀਂ ਬਾਰਡਰ ਤੇ, ਪਾਕਿਸਤਾਨ ਦੇ ਬਾਰਡਰ ਤੇ ਅਸੀਂ ਰੋਜ਼ ਅਰਦਾਸ ਕਰਦੇ ਹਾਂ, ਕਿੰਨੇ ਲੰਬੇ ਸਮੇਂ ਤੋਂ ਅਰਦਾਸ ਕਰਦੇ ਹਾਂ ਕਿ ਵਿਛੜੇ ਗੁਰਧਾਮਾਂ ਦੇ ਦਰਸ਼ਨ, ਤਾਂ ਉਹ ਗੁਰ ਵਿਛੜੇ ਗੁਰਧਾਮਾਂ ਦੇ ਦਰਸ਼ਨ, ਕਰਤਾਰਪੁਰ ਸਾਹਿਬ ਦੇ ਦਰਸ਼ਨ ਜਿਹੜੇ ਹੈਗੇ ਆ, ਅਸੀਂ ਬਿਨਾਂ ਜਿਹੜੇ ਵੀਜ਼ੇ ਤੋਂ ਅਸੀਂ ਜਾ ਕੇ ਦਰਸ਼ਨ ਕਰ ਸਕਦੇ ਹਾਂ, ਕੋਰੀਡੋਰ ਬਣਾਇਆ। ਤੇ ਇਦੋਂ ਪਹਿਲਾਂ ਸਾਡੇ ਪੰਜਾਬ ਦੇ ਵੀ ਦੋ ਪ੍ਰਧਾਨ ਮੰਤਰੀ ਰਹੇ ਨੇ ਜਿਨ੍ਹਾਂ ਨੇ ਇਹਦਾ ਕੋਈ ਉਪਰਾਲਾ ਨਹੀਂ ਕੀਤਾ, ਤੇ ਇਹ ਹਿੱਸਾ ਜਿਹੜਾ ਹੈਗਾ ਇਹ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਇਹ ਫੈਸਲਾ ਲਿਆ, ਉਹਨਾਂ ਦੀ ਕੈਬਨਿਟ ਨੇ ਇਹ ਫੈਸਲਾ ਲਿਆ ਕਿ ਸਾਡੇ ਜਿਹੜੇ ਗੁਰੂ ਘਰ ਨੂੰ ਮੰਨਣ ਵਾਲੇ ਹੈਗੇ ਆ, ਕਿਉਂਕਿ ਜਿਹੜੇ ਹਿੰਦੂਆਂ ਤੇ ਮੋਮਨਾਂ ਦਾ ਜਿਹੜਾ ਸਾਂਝਾ ਪੀਰ ਸੀ, ਸਾਰਾ ਜੱਗ ਜਾਣਦਾ, ਉਹ ਨਾਨਕੀ ਦਾ ਵੀਰ ਸੀ, ਉਹ ਮਨੁੱਖਤਾ ਦੇ ਗੁਰੂ ਸੀ। ਮਨੁੱਖਤਾ ਦੇ ਗੁਰੂ ਨੂੰ ਦੇ ਦਰਸ਼ਨ ਕਰਨ ਵਾਸਤੇ, ਗੁਰਧਾਮਾਂ ਦੇ ਦਰਸ਼ਨ ਕਰਨ ਵਾਸਤੇ ਹਰ ਧਰਮ ਦੇ ਲੋਕ, ਹਰ ਫਿਰਕੇ ਦੇ ਲੋਕ ਜਿਹੜੇ ਹੈਗੇ ਆ ਉਸ ਕੋਰੀਡੋਰ ਰਾਹੀਂ ਜਾ ਕੇ ਜਾਂਦੇ ਆ। ਤੇ ਜਦੋਂ ਉੱਥੇ ਜਾ ਕੇ ਦੇਖਦੇ ਆ, ਕੋਰੀਡੋਰ ਦੇਖਦੇ ਆ, ਤੇ ਮਨ ਨੂੰ ਖੁਸ਼ੀ ਹੁੰਦੀ ਹੈ ਕਿ ਇੰਨਾ ਵੱਡਾ ਇੰਤਜ਼ਾਮ ਉੱਥੇ ਕੀਤਾ ਗਿਆ, ਵਧੀਆ ਉੱਥੇ ਕੋਰੀਡੋਰ ਬਣਾਇਆ ਗਿਆ। ਤੇ ਲੋਕ ਜਦੋਂ ਜਾਂਦੇ ਨੇ ਉਹ ਸਾਰੀਆਂ ਗੱਲਾਂ ਭੁੱਲ ਜਾਂਦੇ ਨੇ। ਪਰ ਜਿਹੜੇ ਕਿਸਾਨਾਂ ਦੇ ਹੱਕ ਦੇ ਵਿੱਚ ਕੰਮ ਕਰਨ ਵਾਲੀ ਜੇ ਆਪਾਂ ਕਹੀਏ ਭਾਰਤੀ ਜਨਤਾ ਪਾਰਟੀ ਦੀ ਇਹੀ ਸਰਕਾਰ ਆ, ਤੇ ਸਾਡੇ ਦੋ ਪ੍ਰਧਾਨ ਮੰਤਰੀ ਰਹੇ ਨੇ ਪੰਜਾਬ ਦੇ ਵਿੱਚੋਂ ਜਿਹੜੇ ਰਹੇ ਨੇ, ਤਾਂ ਦੋਨਾਂ ਚੋਂ ਕਿਸੇ ਨੇ ਕੋਈ ਇਸ ਤਰ੍ਹਾਂ ਦੀ ਕਿਸਾਨ ਦੇ ਹੱਕ 'ਚ ਕੁਝ ਕੀਤਾ ਤਾਂ ਦੱਸੋ। ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ। ਜੋ ਸਾਡੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਗੁਰਪੁਰਬ ਅਸੀਂ ਮਨਾਉਣੇ ਆ ਉੱਥੇ ਆਪਣੇ ਦਿੱਲੀ, ਤੇ ਅੱਜ ਤੱਕ ਕਿਸੇ ਨੇ ਨਹੀਂ ਮਨਾਇਆ। ਸੋ ਸਿਰਫ ਪ੍ਰਚਾਰ ਕੀਤਾ ਜਾਂਦਾ ਹੈਗਾ, ਕੂੜ ਦਾ ਪ੍ਰਚਾਰ ਆ। ਲੋਕ ਹੁਣ ਸਮਝਣ ਲੱਗ ਗਏ, ਦਿੱਲੀ ਦੇ ਲੋਕ ਸਮਝ ਗਏ। ਦਿੱਲੀ ਦੇ ਲੋਕਾਂ ਨੇ ਤੁਸੀਂ ਦੇਖੋ ਅੱਠ ਤੋਂ ਸਾਨੂੰ ਅੜਤਾਲੀ ਕਰਤਾ, ਠੀਕ ਹੈ। ਤੇ ਪੰਜਾਬ ਦੇ ਲੋਕਾਂ ਨੂੰ ਹੁਣ ਇਹ ਗੱਲ ਦੀ ਸਮਝ ਲੱਗ ਗਈ ਵੀ ਜਿਹੜਾ, ਕਿਉਂਕਿ ਇਹ ਕਰਦੇ ਸੀ ਕਿ ਜਿਹੜਾ ਪੰਜਾਬ ਪੰਜਾਬ ਦੇ ਵਿੱਚ ਜਦੋਂ ਚੋਣਾਂ ਲੜੀਆਂ ਤਾਂ ਇਹਨਾਂ ਨੇ ਸਾਨੂੰ ਦਿਖਾਇਆ ਦਿੱਲੀ ਮਾਡਲ, ਵੀ ਦਿੱਲੀ ਦੇ ਵਿੱਚ ਆਹ ਕਰਤਾ ਜੀ, ਆਹ ਕਰਤਾ, ਝੂਠ ਹੀ ਬੋਲੇ ਆ ਕੇ ਵੀ ਅਸੀਂ ਪੰਜਾਬ ਨੂੰ ਦਿੱਲੀ ਬਣਾ ਦਾਂਗੇ। ਤਾਂ ਜਦੋਂ ਪੰਜਾਬ 'ਚ ਆਏ ਤਾਂ ਅਸੀਂ ਸਾਡੇ ਲੋਕ ਲਾਲਚ ਦੇ ਵਿੱਚ ਆ ਗਏ ਵੀ ਸਾਨੂੰ ਬਹੁਤ ਕੁਝ ਕਰੂ ਕਰਨਗੇ, ਤਾਂ ਅਸੀਂ ਉਹਨਾਂ ਨੂੰ ਬਾਨਵੇਂ ਜਿਹੜੇ ਹੈਗੇ ਆ ਉਹ ਐਮਐਲਏ ਦੇ ਦਿੱਤੇ, ਦੋ ਬਾਅਦ ਚ ਕਰਕੇ ਚੁਰਾਨਵੇਂ ਹੋ ਗਏ। ਤਾਂ ਹੁਣ ਜਦੋਂ ਪੰਜਾਬ ਦਾ ਮਾਡਲ ਇਹਨਾਂ ਨੇ ਉੱਥੇ ਜਾ ਕੇ ਲਾਰਾ ਲੱਪਾ ਲਾਇਆ ਵੀ ਬੜਾ ਵਧੀਆ, ਪੰਜਾਬ ਤੁਹਾਨੂੰ ਪੰਜਾਬ ਬਣਾ ਦਾਂਗੇ, ਤਾਂ ਜੋ ਉਹਨਾਂ ਨੂੰ ਪਤਾ ਲੱਗ ਗਿਆ ਕਿ ਪੰਜਾਬ ਦੇ ਵਿੱਚ ਦਿਨ ਦੀ ਵੀ ਜਿਹੜੇ ਥਾਣਿਆਂ ਦੇ ਉੱਤੇ ਗ੍ਰਨੇਡ ਨਾਲ ਹਮਲੇ ਹੋ ਰਹੇ ਆ, ਦੁਕਾਨ ਤੇ ਬੈਠੇ ਦੁਕਾਨਦਾਰ ਕਿਰਪਾਨਾਂ ਨਾਲ ਵੱਢੇ ਜਾ ਰਹੇ ਆ, ਗੋਲੀਆਂ ਮਾਰੀਆਂ ਜਾ ਰਹੀਆਂ, ਘਰਾਂ ਤੇ ਹਮਲੇ ਹੋ ਰਹੇ ਆ, ਬੀਬੀਆਂ ਸਾਡੀਆਂ ਜੇ ਕੋਈ ਬਾਜ਼ਾਰ ਜਾਂਦੀਆਂ ਉਹਦਾ ਪਰਸ ਖੋਹ ਕੇ ਲੈ ਗਏ, ਕੰਨ ਤੋਂ ਮੋਬਾਈਲ ਲਾਹ ਕੇ ਲੈ ਗਏ, ਵਾਲੀਆਂ ਲਾਹ ਕੇ ਲੈ ਗਏ। ਤਾਂ ਇਹ ਕੋਈ ਸਰਕਾਰ ਕਰਦੇ ਸਰਕਾਰ ਦੇ ਕੰਮ ਹੁੰਦੇ ਜੋ ਪੰਜਾਬ ਦੇ ਵਿੱਚ ਹੋ ਰਹੇ ਨੇ? ਤਾਂ ਦਿੱਲੀ ਵਾਲਿਆਂ ਨੂੰ ਪਤਾ ਲੱਗ ਗਿਆ ਜੇ ਪੰਜਾਬ ਨੂੰ ਵਧੀਆ ਵਧੀਆ ਕਹੀ ਜਾਂਦੇ ਆ, ਇੰਨਾ ਕੁਝ ਪੰਜਾਬ ਦੇ ਵਿੱਚ ਵਾਪਰ ਰਿਹਾ, ਲਾਅ ਐਂਡ ਆਰਡਰ ਦੀ ਬੜੀ ਵੱਡੀ ਪ੍ਰੋਬਲਮ ਆ, ਤਾਂ ਫੇਰ ਜੇ ਦਿੱਲੀ ਨੂੰ ਪੰਜਾਬ ਵਰਗਾ ਬਣਾਉਣਾ ਚਾਹੁੰਦੇ ਆ, ਸਾਨੂੰ ਅਸੀਂ ਰੱਜੇ ਤੇ ਆਏ ਆ, ਅਸੀਂ ਪੰਜਾਬ ਵਰਗੀ ਦਿੱਲੀ ਨਹੀਂ ਬਣਾਉਣੀ, ਅਸੀਂ ਦਿੱਲੀ ਨੂੰ ਦਿੱਲੀ ਬਣਾ ਕੇ ਰੱਖਣਾ। ਤਾਂ ਤਾਂ ਕਰਕੇ ਲੋਕਾਂ ਨੇ ਵੱਡੀ ਗਿਣਤੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਈ ਆ।
ਅਕਾਲੀ ਦਲ ਨਾਲ ਕੋਈ ਮਤਲਬ ਅਲਾਇੰਸ ਹੋ ਸਕਦਾ ਤੁਹਾਡਾ?
ਨਹੀਂ, ਦੇਖੋ, ਅਸੀਂ ਸਮਰੱਥ ਹਾਂ, ਭਾਰਤੀ ਜਨਤਾ ਪਾਰਟੀ ਸਮਰੱਥ ਹੈ, ਕਿਉਂਕਿ ਪਹਿਲਾਂ ਵੀ ਇਲੈਕਸ਼ਨ ਅਸੀਂ ਇਕੱਲਿਆਂ ਨੇ ਲੜਿਆ, ਸਾਡਾ ਵੋਟ ਪਰਸੈਂਟੇਜ ਵੀ ਵਧਿਆ ਹੈਗਾ। ਇਹ ਫੈਸਲਾ ਪਾਰਟੀ ਹਾਈ ਕਮਾਂਡ ਨੇ ਲੈਣਾ ਹੈਗਾ, ਜੋ ਹਾਲਾਤਾਂ ਤੇ ਡਿਪੈਂਡ ਕਰੇਗਾ, ਮੌਕੇ ਦੀ ਗੱਲ ਆ। ਤੇ ਇੱਥੇ ਮੈਂ ਸਾਡੇ ਜਿਹੜੇ ਸਾਡੇ ਸਾਰੇ ਲੀਡਰਸ਼ਿਪ, ਜਿਹੜੇ ਮੈਂ ਇਕੱਲੇ ਇਕੱਲੇ ਦਾ ਨਾਂ ਲਊਂਗਾ ਸਮਾਂ ਜ਼ਿਆਦਾ ਲੱਗਣਾ, ਤੁਸੀਂ ਕਿਰਪਾ ਕਰਕੇ ਕੈਮਰਾ ਸਾਰਿਆਂ ਨੂੰ ਕੈਮਰੇ 'ਚ ਕਵਰ ਕਰ ਲਿਓ। ਤਾਂ ਸਾਰਿਆਂ ਨੇ ਇਹ ਫੈਸਲਾ ਲਿਆ ਕਿ ਇਹਦੇ ਜਿਹੜਾ ਜੋ ਜਿੱਤ ਏਡੀ ਵੱਡੀ ਹੋਈ ਆ, ਦਿੱਲੀ ਦੇ ਵੋਟਰਸ ਨੇ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈ ਆ, ਉਹਦੀ ਖੁਸ਼ੀ ਖਾਸ ਤੌਰ ਤੇ ਪੰਜਾਬ ਦੇ ਵਿੱਚ, ਕਿਉਂਕਿ ਇੱਕੋ ਰੋਗ ਸੀ ਸਾਨੂੰ ਪੰਜਾਬ ਨੂੰ ਤੇ ਦਿੱਲੀ ਨੂੰ, ਕਿਉਂਕਿ ਉਹ ਵੀ ਉਸੇ ਤੋਂ ਦੁਖੀ ਸੀ, ਅਸੀਂ ਵੀ ਉਸੇ ਤੋਂ ਦੁਖੀ ਸੀ। ਤੇ ਪੰਜਾਬ ਨੂੰ ਇਹ ਰਾਹਤ ਮਿਲੀ ਆ ਕਿ ਦਿੱਲੀ ਵਾਲਿਆਂ ਨੇ ਫੈਸਲਾ ਲੈ ਲਿਆ ਕਿ ਉਹਨਾਂ ਨੂੰ ਸੱਤਾ ਤੋਂ ਬਾਹਰ ਕਰਤਾ, ਔਰ ਪੰਜਾਬ ਵਾਲੇ ਜਿਹੜੇ ਹੈਗੇ ਇਸ ਵਾਸਤੇ ਉਹਨਾਂ ਨੇ ਮਨ ਬਣਾ ਲਿਆ ਪੰਜਾਬ ਦੇ ਲੋਕਾਂ ਨੇ ਕਿ ਆਉਣ ਵਾਲੀ ਜਿਹੜੀ ਹੈਗੀ ਆ ਸਤਾਈ ਦੇ ਵਿੱਚ ਜਿਹੜੀ ਚੋਣ ਹੋਣੀ ਆ, ਉਹਦੇ ਵਿੱਚ ਵੀ ਜਿਹੜੇ ਹੈਗਾ ਆਮ ਆਦਮੀ ਪਾਰਟੀ ਨੂੰ ਇਸ ਤੋਂ ਵੀ ਬੁਰੀ ਤਰ੍ਹਾਂ ਪਛਾੜ ਕੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਉਹ ਪੰਜਾਬ ਦੇ ਵਿੱਚ ਲੈ ਕੇ ਆਉਣਗੇ। ਸੋ ਮੈਂ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਰਿਆਂ ਨੇ ਹਿੰਮਤ ਕੀਤੀ ਹੈ ਕਿ ਆਪਾਂ ਇੱਥੇ ਆ ਕੇ ਲੱਡੂ ਵੰਡੇ ਨੇ, ਪਾਰਟੀ ਦੀਆਂ ਜੋ ਪਾਲਿਸੀਜ਼ ਹੈਗੀਆਂ ਉਹਨਾਂ ਬਾਰੇ ਅਸੀਂ ਡਿਸਕਸ ਕੀਤਾ, ਅਗਲੀ ਰਾਜਨੀਤੀ ਤਿਆਰ ਕੀਤੀ ਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵਾਸਤੇ ਸਾਡੇ ਜ਼ਿਲ੍ਹੇ ਦੇ ਅੰਦਰ ਸਾਡੀ ਟੀਮ ਔਰ ਇਹੀ ਟੀਮ ਸਾਡੀ ਪੰਜਾਬ ਦੇ ਵਿੱਚ ਵੀ ਜਾ ਕੇ ਸਾਰੇ ਪ੍ਰਚਾਰ ਕਰੇਗੀ, ਬੜੇ ਵਧੀਆ ਤਰੀਕੇ ਨਾਲ ਜਿਹੜਾ ਹੈਗਾ ਲੋਕਾਂ ਨੂੰ ਹੋਰ ਨਾਲ ਲਏਗੀ। ਔਰ ਜਿਹੜਾ ਕੂੜ ਦਾ ਪ੍ਰਚਾਰ ਹੈ ਕਿਸਾਨ ਵਿਰੋਧੀ ਕਿਸਾਨ ਵਿਰੋਧੀ ਕਰਕੇ ਕਰਦੇ ਨੇ, ਤੇ ਸਾਡੇ ਕਿਸਾਨ ਭਰਾ ਵੀ ਸਾਡੇ ਨਾਲ ਨੇ। ਮੈਂ ਤੁਹਾਨੂੰ ਵੀਡੀਓ ਵੀ ਦਿਖਾ ਸਕਦਾ, ਕਿਸਾਨ ਸਾਡੇ ਕੱਲ ਲੱਡੂ ਵੰਡਦਿਆਂ ਦੇ ਵਿੱਚ ਆ ਕੇ ਉਹਨੇ ਉਹ ਪਵਾਇਆ, ਪਰਨਾ ਪਵਾਇਆ ਤੇ ਉਹਨੇ ਮੋਦੀ ਜਿੰਦਾਬਾਦ ਦੇ ਨਾਅਰੇ ਲਾਏ ਔਰ ਇਹ ਕਿਹਾ ਕਿ ਵੀ ਇਹ ਕਿਸਾਨਾਂ ਨੂੰ ਬਦਨਾਮ ਕਰਨ ਵਾਸਤੇ ਲੋਕ ਗੱਲਾਂ ਕਰਦੇ ਸੀ, ਇਹਨਾਂ ਵਾਸਤੇ ਜੋ ਇਹਨਾਂ ਨੂੰ ਜਗ੍ਹਾ ਦਿਖਾਈ ਗਈ ਆ ਇਹ ਬਿਲਕੁਲ ਸਹੀ ਹੈ। ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਉੱਥੋਂ ਤਾਂ ਹੀ ਖਤਮ ਹੋਈ ਆ। ਔਰ ਕਿਸਾਨ ਵੱਧ ਚੜ੍ਹ ਕੇ ਔਰ ਹਰ ਵਰਗ, ਵਪਾਰੀ ਵਰਗ, ਵਿਦਿਆਰਥੀ ਵਰਗ, ਮੁਲਾਜ਼ਮ ਵਰਗ, ਸਟੂਡੈਂਟ ਵਰਗ, ਸਾਰੇ ਜਿਹੜੇ ਹੈਗੇ ਆ ਲੋਕ ਹੁਣ ਭਾਰਤੀ ਜਨਤਾ ਪਾਰਟੀ ਦਾ ਕਾਫਲਾ ਬਹੁਤ ਵੱਡਾ ਹੋ ਰਿਹਾ ਔਰ ਉਹ ਦਿਨ ਦੂਰ ਨਹੀਂ ਜਦੋਂ ਭਾਰਤੀ ਜਨਤਾ ਪਾਰਟੀ ਦੀ ਇੱਥੇ ਸਰਕਾਰ ਹੋਏਗੀ। ਕੇਂਦਰ ਦੇ ਵਿੱਚ ਆਪਣੀ ਸਰਕਾਰ ਪਹਿਲਾਂ ਹੀ ਭਾਰਤੀ ਜਨਤਾ ਪਾਰਟੀ ਦੀ ਹੈਗੀ ਆ ਤੇ ਪੰਜਾਬ ਦੀ ਵੀ ਕਾਇਆਕਲਪ ਜਿਹੜੀ ਉਹ ਕਰੇਗੀ ਭਾਰਤੀ ਜਨਤਾ ਪਾਰਟੀ। ਸੋ ਮੈਂ ਸਾਰੀ ਸਾਰੀ ਟੀਮ ਨੂੰ ਮੈਂ ਬਹੁਤ ਮੁਬਾਰਕਬਾਦ ਦਿੰਦਾ ਕਿ ਤੁਸੀਂ ਇਹ ਹਿੰਮਤ ਕੀਤੀ ਆ, ਹੌਸਲਾ ਕੀਤਾ ਤੇ ਤੁਸੀਂ ਸਾਡੇ ਮੀਡੀਆ ਦੇ ਭਰਾਵਾਂ ਨੂੰ ਇੱਥੇ ਆਪਾਂ ਬੁਲਾ ਕੇ ਤੇ ਤੁਸੀਂ ਇਹ ਜਿਹੜਾ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਮੀਡੀਆ ਪਰਸਨ ਜਿਹੜੇ ਤੁਸੀਂ ਆਏ ਹੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ, ਕਿ ਤੁਸੀਂ ਇਹ ਗੱਲਬਾਤ ਜੋ ਵੀ ਜਿਹੜਾ ਕੂੜ ਪ੍ਰਚਾਰ ਕਰ ਰਹੇ ਸੀ ਉਹਨੂੰ ਉਹਨੂੰ ਔਰ ਜੋ ਵਧੀਆ ਪੱਖ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਦਾ ਉਹ ਲੋਕਾਂ ਦੇ ਵਿੱਚ ਲੈ ਕੇ ਜਾਓਗੇ, ਸੱਚਾਈ ਲੋਕਾਂ ਨੂੰ ਦਿਖਾਓਗੇ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।